ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈਪੀ ਦੀਵਾਲੀ ਆ। ਆਪਾਂ ਜਾ ਰਹੇ ਹਾਂ ਖੇਤ ਦੀਵੇ ਲਾਉਣ।
ਤੇ ਹਲੂਮਾਨ ਤੇ ਆਪਣੇ ਦੀਵੇ ਲੱਗਦੇ ਨੇ। ਤੇ ਪਹਿਲਾਂ ਗੁਰੂ ਘਰ ਚੱਲੀਏ ਨਾ ਖੇਤ?
ਲੱਗੇ ਤੇ ਬਿਨਾਂ ਹੱਥ ਨਹੀਂ ਗੁਰਦੁਆਰੇ।
ਅੱਛਾ, ਚਲੋ ਜੀ। ਆ ਪਿੰਡ ਵਾਲੀ ਮੋਟਰ ਤੇ ਵੀ ਲਾਉਂਗੇ ਇੱਥੇ ਦੀਵਾ।
ਹਾਂ।
ਪੂਰਾ ਰੋਡ ਤੇ ਗੱਡੀ ਖੜਾਉਣੀ ਪਊ ਹਨਾ। ਤੇ ਇੱਕ ਇੱਥੇ ਆਪਣੇ ਪਿੰਡ ਲਵੇ ਮੋਟਰ ਹੈਗੀ, ਉਹ ਪਿੱਪਲ ਲਵੇ। ਇੱਥੇ ਆਪਾਂ ਮੁੜਦੇ ਹੋਏ ਲਾਵਾਂਗੇ ਦੀਵਾ। ਤੇ ਹੁਣ ਆਪਾਂ ਅੱਗੇ ਪਹਿਲਾਂ ਦੀਵੇ ਲਾਏ ਆਉਣੇ ਹੈਗੇ। ਪਹਿਲਾਂ ਗਾਹਲੀ ਮੋਟਰ ਤੇ ਬਾਬੇ ਦੀ ਸਮਾਧ ਤੇ ਵੀ ਮੁੜਦੇ ਹੋਏ ਲਾ ਦਾਂਗੇ। ਇੱਕ ਆਪਣੇ ਬਾਬੇ ਦੀ ਸਮਾਧ ਆ ਗਈ ਇੱਥੇ।
ਉਹ ਮੋਟਰ ਤੇ ਵੀ ਲਾਇਆ।
ਆ ਜਾਓ ਸਾਹਿਬ ਜੀ, ਉੱਧਰ ਦੀ ਮੋਟਰ ਤੇ ਚੱਲੀਏ ਪੁੱਤ, ਆ ਜਾਓ। ਆਪਾਂ ਦੂਜੀ ਮੋਟਰ ਤੇ ਲਾ ਕੇ ਆਉਣੇ ਦੀਵੇ। ਇੱਕ ਆਪਣੀ ਇੱਧਰ ਆ ਗਈ ਮੋਟਰ, ਫਿਰ ਤਿੰਨ ਮੋਟਰਾਂ ਦੇ ਦੀਵੇ ਲਾਵਾਂਗੇ। ਪਰ ਤਾਂ ਕਣਕ ਬੀਜਦੇ ਤੇ ਹਨਾ, ਬਾਹਰ ਉੱਤੋਂ ਬੀਜਣ ਲੱਗ ਰਹੇ ਸੀ। ਐਤਕੀ ਪਹਿਲਾਂ ਹੀ ਦੀਵਾਲੀ ਤਾਂ ਇਹਨੇ ਕਣਕ ਉਹ ਹੈਗੀ ਬੀਜੀ ਹੈਗੀ ਕਿਸੇ ਨੇ। ਹਲਕੀ ਜਿਹੀ ਵਧੀਆ ਨਹੀਂ ਹੋਈ ਹੈਗੀ, ਰੋਣਾ ਵਾਲੀ ਬੱਟ ਸੀ ਇਹ। ਅੱਛਾ, ਲੰਗਰ ਨੂੰ ਵੀ ਨਹੀਂ ਜਗ੍ਹਾ ਹੈਗੀ। ਇਹ ਕਿੱਥੋਂ ਦੀ ਲਾ ਕੇ ਗਏ ਨੇ? ਕਰਦੇ ਬੰਦ ਸਾਹਿਬ ਬੰਦ ਕਰਤਿਆ ਹੋਇਆ ਤੇ ਕਿਆ ਪਤਾ ਨੀ ਕਿਵੇਂ ਜੇ ਹੋ ਰਹੀ ਹੈ।
ਆਇਆ ਪੁੱਤ।
ਉੱਥੇ ਖੜਾ ਸੀ, ਆਏ ਪੁੱਤ।
ਚੱਲ ਲਾ ਦੋ।
ਕੱਪੜਾ ਜਿਹਾ ਰੱਖਣਾ ਚਾਹੀਦਾ ਵਾਧੂ ਆਪਾਂ ਆ ਹੱਥ ਜਿਹੇ ਹੁੰਦੀ ਆਉਂਦੇ ਨੇ ਤੇਲ ਹਨਾ। ਇੱਕ ਦੀਵਾ ਲਾ ਦੇਣੇ ਅਸੀਂ ਲਾਵਾਂਗੇ। ਇੱਧਰ ਹੀ ਆ ਜਾਓ ਸਭ ਤੁਸੀਂ। ਨਹੀਂ, ਇਹ ਤਾਂ ਬਹੁਤ ਵਧੀਆ ਚੱਲਿਆ, ਬੱਤੀਆਂ ਵਧੀਆ ਲਿਆਂਦੀ ਨੇ ਇੱਥੇ, ਪਰ ਬੱਤੀਆਂ ਵਧੀਆ ਨਹੀਂ ਆਈਆਂ ਸੀ, ਮੋਟੀਆਂ ਬੱਤੀਆਂ ਲਿਆਂਦੀਆਂ ਨੇ। ਆਜੋ ਉਰੇ ਹੀ ਆਇਓ ਸਰ ਜੀ ਤੁਸੀਂ। ਆ ਜਾ ਬਲੀ। ਆਪਾਂ ਨੇ ਇੱਧਰਲੀ ਮੋਟਰ ਤੇ ਵੀ ਲਾਤਾ ਦੀਵਾ, ਹੁਣ ਆਪਾਂ ਲਾਵਾਂਗੇ ਦੂਜੀ ਮੋਟਰ ਤੇ ਉੱਧਰ। ਓਹੋ, ਕਿੱਧਰ ਭੱਗ ਗਿਆ ਸੀ ਪਤੰਗਾ ਉੱਡ। ਆਪਣੇ ਖੇਤ ਵਾਲੇ ਕੋਠੇ ਦੇ ਨਾਂ ਦੇ ਦੀਵੇ ਨੇ ਬਾਬੇ ਦੇ, ਬਾਬਾ ਸੁੱਖ ਸ਼ਾਂਤੀ ਰੱਖੀ ਤੇ ਖੇਤੀਬਾੜੀ ਚ ਵਾਧਾ ਕਰਨਾ।
ਇਹਨਾਂ ਨੂੰ ਪਾ ਲੇਗਾ ਸੀ, ਇਹਨੂੰ ਦੁੱਧ ਨਾਲ ਦੇ ਜਾ ਸ਼ਾਮ ਨੂੰ।
ਠੀਕ ਆ ਜੀ। ਆਪਣੇ ਖੇਤਾਂ ਅੰਜੀਰਾਂ ਲੱਗੀਆਂ ਹੋਈਆਂ ਨੇ ਤੇ ਇੰਨੀਆਂ ਕੁ ਮਿਲ ਗਈਆਂ। ਤੇ ਆਹ ਆਪਣੇ ਚਿੱਟੇ ਬੈਂਗਣੀਆਂ, ਚਿੱਟੀ ਬੈਂਗਣੀਆਂ ਕੀ ਬਤਾਊਂ ਵੀ ਕਹਿੰਦਾ ਹੁੰਦਾ ਅਗਲਾ, ਬੈਂਗਣੀ ਵੀ ਕਹਿੰਦਾ ਹੁੰਦਾ ਹਨਾ। ਤੇ ਆਪਣੇ ਚਿੱਟੇ ਰੰਗ ਦੇ ਲੱਗੇ ਹੋਈਆਂ ਬੈਂਗਣੀ ਤੇ ਆਹ ਅੰਜੀਰਾਂ ਨੇ। ਤੇ ਉਹ ਉਧਰ ਪੌਦਾ ਲੱਗਿਆ ਹੋਇਆਗਾ। ਆਪਾਂ ਗੱਡੀ 'ਚ ਆਏ ਸੀ ਦੀਵੇ ਲਾਉਣ ਬਾਬੇ ਦੇ ਖੇਤ ਮੱਥਾ ਟੇਕਣ, ਤੇ ਬਾਬੇ ਦੇ ਸਮਾਧ ਤੇ ਹਲੇ ਟੇਕਾਂਗੇ। ਦੋ ਮੋਟਰਾਂ ਤੇ ਆਪਾਂ ਨੇ ਲਾਤੇ ਦੀਵੇ ਤੇ ਇੱਕ ਆਪਾਂ ਨੇ ਲਾਤਾ ਖੇਤ ਇੱਧਰ ਆਪਣੇ ਕੋਠਿਆਂ ਦੇ ਮੂਹਰੇ। ਤੇ ਸਾਹਿਬਜੋਤ ਲੈਣ ਲੱਗ ਗਿਆ ਝੂਟੇ। ਇੱਕ ਆਪਾਂ ਇੱਥੇ ਲਾਤਾ ਬੋਰ ਲਵੇ ਲਾਤਾ, ਇੱਧਰਲੇ ਲਵੇ ਦੀਵੇ। ਆਪਣਾ ਨਵਾਂ ਬੋਰ ਹੈਗਾ, ਜਿੱਥੇ ਉਹ ਡੇਕ ਆ ਉੱਥੇ ਆਪਣਾ ਇੱਕ ਪੁਰਾਣਾ ਬੋਰ ਸੀ ਤੇ ਹੁਣ ਵੀ ਹੈਗਾ ਗਾ ਬੋਰ, ਚੱਲਦੀ ਹੈਗੀ ਵਧੀਆ ਮੋਟਰ ਆਪਣੀ। ਤੇ ਸਾਹਿਬ ਜੀ ਦਾ ਡੈਡੀ ਤੋੜ ਰਿਹਾ ਹੈਗਾ ਅੰਜੀਰਾਂ ਤੇ ਮਿਲ ਵੀ ਕਾਫੀ ਗਈਆਂ। ਆਹ ਦੋ ਕੁ ਦਿਨ ਪਹਿਲਾਂ ਤਾਂ ਕੱਚੀਆਂ ਸੀ।
ਪੱਕਣ ਲੱਗ ਗਈਆਂ ਹਨਾ ਹੁਣ ਤਾਂ।
ਆ ਦੇਖੀ ਇਹ ਕੋਲ ਲਿਆਓ ਯਾਰ ਇੰਨਾ ਆਹ ਤੇ ਅਮਰੂਦ ਕਿੰਨੇ
ਆ ਆਪਣੇ ਅਮਰੂਦ ਨੇ ਕਿੰਨੇ ਸੋਹਣੇ ਲੱਗੇ ਹੋਏ ਨੇ। ਤੇ ਇਹਨੂੰ ਕਿਹੜੇ ਅਮਰੂਦ ਕਹਿੰਦੇ ਨੇ?
ਚੈਨੀ।
ਆਪਣੇ ਚਾਈਨੀ ਅਮਰੂਦ ਨੇ। ਦੇਖੀ ਸਮੈਲ ਕਿੰਨੀ ਸੋਹਣੀ ਆਉਂਦੀ ਹੈਗੀ।
ਆ ਦੇਖੀ ਲੈ,
ਤੇ ਛੋਟੇ ਛੋਟੇ ਚਾਈਨੀ ਅਮਰੂਦ ਲੱਗ ਰਹੇ ਨੇ, ਕਿਰੇ ਪਏ ਨੇ, ਤੇ ਅੰਜੀਰਾਂ ਲੱਗ ਰਹੀਆਂ ਨੇ ਵਾਧੂ। ਸਾਹਿਬਜ਼ਾਦਾ ਇੱਧਰ ਲਿਫਾਫਾ ਲਿਆ ਚੱਕ ਕੇ ਪੁੱਤ, ਡੈਡੀ ਪਾ ਲੂਗਾ।
ਦੇ ਕਿੰਨੇ ਕਰ ਰਹੇ ਨੇ ਯਾਰ, ਇਹਦਾ ਖਰਾਬ।
ਇਹ ਤਾਂ ਬਈ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ, ਜਿਵੇਂ ਪੱਕ ਕੇ ਹਨਾ ਉਹ ਹੋ ਰਿਹਾ, ਫਲ ਨੀਚੇ ਡਿੱਗੀ ਜਾਂਦਾਗਾ। ਹਾਂ ਪੁੱਤ, ਲਿਫਾਫਾ ਚੱਕ ਲਿਓ, ਉਹ ਚ ਪਾ ਲਾਂਗੇ। ਕੋਈ ਹੋਰ ਨਹੀਂ ਹੈਗਾ ਕੋਠੇ 'ਚ ਰੱਖਿਆ ਹੋਇਆ? ਚਾਬੀ ਨਹੀਂ ਲਿਆਏ ਹੈਗੇ ਨਾ, ਚਾਬੀ ਲਿਆਉਣਾ ਭੁੱਲ ਗਏ।
ਚਾਬੀ ਤਾਂ ਲੈ ਨਹੀਂ ਬਈ।
ਆਹ ਵਾਲੇ ਵੀ ਲੱਗਿਆ ਮੈਨੂੰ, ਤੁਹਾਨੂੰ ਪਤਾ ਨਹੀਂ ਲੱਗਿਆ ਹੈਗਾ ਜੀ। ਆਹ ਰਖਾ ਵਾਲੇ ਨਹੀਂ ਲੱਗਿਆ ਹੋਇਆ ਨਾ, ਵੀ ਲੱਗ ਰਿਹਾ ਮੈਨੂੰ ਸਿਰੇ ਜੇ ਤੇ।
ਨਹੀਂ, ਉਹ ਗਿੱਦੜ ਸਿੰਘੀ ਲੱਗ ਜਾਂਦੀ ਹੈ, ਨਹੀਂ ਲੱਗਾ ਵਾਲਾ ਉਹਦਾ ਉੱਥੇ ਬਹੁਤ ਲੱਗ ਰਹੇ ਨੇ ਅੰਦਰ।
ਅੱਛਾ, ਪਤਾ ਨਹੀਂ। ਹੂੰ ਜੋ ਤਾਂ ਲਿਫਾਫਾ ਮੰਗਾਏ ਅਮਰੂਦਾਂ ਵਾਸਤੇ, ਸਾਹਿਬ ਜੋ ਤਾਂ ਥੈਲੀ ਚੱਕ ਲਿਆ ਆ।
ਅਮਰੂਦ।
ਹਰ ਅਮਰੂਦ ਨੇ ਯਾਰ ਮੇਰੇ ਹੱਥ 'ਚ ਧੋ ਕੇ ਖਾ ਲਈ। ਆ ਮੈਂ ਚੁੰਨੀ ਚ ਪਾ ਲਏ ਹੁਣ, ਡੈਡੀ ਤੋਂ ਚੁੰਨੀ ਚ ਪਵਾ ਲਏ। ਉਹ ਥੈਲੇ 'ਚ ਨਾ ਪਾ ਪੁੱਤ, ਰੇ ਵਾਲਾ ਥੈਲਾ ਗਾ। ਸਾਹਿਬ ਜੋ ਥੈਲੇ 'ਚ ਕੱਢ ਜੇ, ਰੇ ਵਾਲਾ ਥੈਲਾ ਗਾ।
ਡੈਡੀ ਮੈਂ ਪਾਵਾਂ? ਡੈਡੀ ਮੈਂ ਆ
ਆਪਾਂ ਨੂੰ ਖੇਤੋਂ ਅਮਰੂਦ ਤੇ ਆ ਗਏ, ਨੀਚੇ ਗਿਰ ਗਏ ਹਨਾ। ਆਹ ਅੰਜੀਰਾਂ ਵੀ ਕਿੰਨੀਆਂ ਕਿਰੀਆਂ ਪਈਆਂ ਨੇ, ਇਹਨਾਂ ਦੇ ਬੀਜ ਨਹੀਂ ਹੁੰਦੇ।
ਲੈ ਵਾਲੇ ਕਹਿੰਦਾ ਸੀ ਲਫਾਫਾ ਲਿਆ ਲਿਆ ਆ ਬੋਰੀ।
ਹੋਰ ਬੋਰੀ ਲਿਆਏ, ਬੋਰੀ ਨਹੀਂ ਥੈਲਾ ਹੁੰਦਾ ਪੁੱਤ।
ਇੱਥੇ ਲੱਗ ਰਹੇ ਗਏ ਯਾਰ।
ਇਹ ਵੀ ਅਮਰੂਦਾਂ ਦਾ।
ਹੈਂ?
ਇਹ ਵੀ ਆ।
ਹਾਂ, ਇਹ ਵੀ ਅਮਰੂਦਾਂ ਦਾ ਬੂਟਾ ਗਾ।
ਕਿਵੇਂ ਇਹ ਕਿਵੇਂ ਭਾਲਦਾ?
ਇੱਕ ਉਹ ਨੀਚੇ ਡਿੱਗ ਗਿਆ ਗੰਨੇ ਲਵੇ, ਸਾਹਿਬ ਜੀ ਤਾਂ ਗੰਨੇ ਲਵੇ ਪਿਆ ਗਾ ਥੱਲੇ ਪੌਂਡੀ ਜੀ ਚ।
ਹੁਣ ਡਿੱਗਿਆ।
ਆ ਲੈ ਓਏ, ਇਹ ਯਾਰ ਖਰਾਬ ਹੋ ਰਹੇ ਨੇ ਬਾਈ, ਸੁੰਡ ਨੇ ਇਹਦੀ।
ਹਾਂ, ਡੈਡੀ ਤੋਂ ਡਿੱਗ ਗਿਆ। ਆ ਮੇਰੇ ਚੁੰਨੀ ਚ ਪਾ ਦੋ। ਸੁੰਡ ਪੈ ਗਏ, ਦੇਖ ਲਾ, ਉਹ ਪੱਕੇ ਹੋਏ ਨੇ ਨਾ ਸੁੰਡ ਨੇ।
ਸੁੰਡ ਨੇ।
ਐਤਕੀ ਅਮਰੂਦਾਂ 'ਚ ਸੁੰਡ ਪਤਾ ਨਹੀਂ ਕਾਹਤੋਂ ਪੈ ਰਹੇ ਨੇ।
ਲੈ ਚੱਲੀ।
ਡੈਡੀ ਚੱਲ ਗੰਨਾ ਤੋੜ ਦਿੰਦੇ ਆ ਇੱਕ।
ਨਾ ਗੰਨਾ ਨਾ ਪੱਟ ਹੁਣ, ਗੰਨਾ ਚੁੱਪਣਾ ਨਹੀਂ ਕਰਨਾ, ਨਹੀਂ ਘਰੇ ਤਾਂ ਉਹੀ ਵਾਧੂ ਪਿਆ ਖਾਣ ਨੂੰ।
ਗੰਨਾ ਨੀ ਅੱਜ ਤੋੜ ਦਿੰਦੇ ਦੀਵਾਲੀ ਦੇ।
ਤੇ ਆਹ ਮਸੰਮੀਆਂ ਵੀ ਦੇਖੀ ਪੀਲੀਆਂ ਜਿਹੀਆਂ ਹੋਣ ਲੱਗ ਰਹੀਆਂ ਨੇ ਵਧੀਆ ਹੈ।
ਘਰੇ ਸੰਤਰੇ ਵੀ,
ਹਾਂ, ਸੰਗਤਰੇ ਨਹੀਂ ਮਸਾ ਹੋਣੇ ਸੱਚ ਕੇਨੂੰ, ਮੈਂ ਵੀ ਮਸੰਮੀਆਂ ਕਹੀ ਜਾਂਦੀ, ਸੰਗਤਰੇ ਵੀ ਕਹਿੰਦੇ ਨੇ।
ਸੰਤਰੇ ਵੀ ਕਹਿੰਦੇ ਨੇ।
ਚੱਲ ਮੂਰੇ ਥੈਲਾ ਦੇਖੀ ਮੈਂ ਚੱਕਿਆ ਸਾਹਿਬਜ਼ਾਦ ਨੇ ਕਿ ਮੈਂ ਅਮਰੂਦਾਂ ਨਾਲ ਭਰ ਲੂੰਗਾ ਮੈਂ।
ਨਹੀਂ ਵਧੀਆ ਲਿਆ।
ਆਹ ਤਾਂ ਨਾਰਾਂ ਦਾ ਬੂਟਾ ਪੱਟ ਦੇ, ਤੇ ਤਾਂ ਵਧੀਆ ਨਹੀਂ ਲੱਗਦੇ ਜਿਹੜਾ ਵੱਡਾ ਸਾਰਾ। ਹੂੰ ਇਹ ਤਾਂ ਵਾਧੂ ਦੀ ਜਗ੍ਹਾ ਰੋਕੀ ਹੋਈ ਹੈਗੀ। ਇਹ ਤਾਂ ਛੋਟੇ ਛੋਟੇ ਹੋ ਕੇ ਤਿੜ ਜਾਂਦੇ ਨੇ।
ਮੈਂ ਖਾ ਲੂੰਗਾ ਡੈਡੀ, ਤੂੰ ਨਹੀਂ ਖਾਏਂਗਾ।
ਚਲੋ ਚੱਲੀਏ ਫਿਰ, ਆਪਾਂ ਉਧਰ ਵੀ ਦੀਵਾ ਲਾਉਣਾ।
ਇਹ ਕਿੰਨਾ ਭਾਰੀ ਆ ਥੈਲਾ।
ਚਲੋ ਆਪਾਂ ਚੱਲਦੇ ਆਂਗੇ ਹੁਣ ਗੁਰੂ ਘਰ ਪਿੰਡ ਵਾਲੀ ਮੋਟਰ ਤੇ। ਲੈ ਇਹਨੂੰ ਲਿਫਾਫੇ 'ਚ ਹੀ ਪਾ ਲੈਣੇ ਆਗੇ।
ਡੈਡੀ ਥੈਲੇ ਨੂੰ ਫੜੀ ਇਹ ਦੋ ਕਿਲੋ ਦਾ ਤਾਂ ਹੋਊਗਾ।
ਅੱਛਾ ਢੇਰੀ ਕਰ ਦੇ, ਆ ਮੰਜੇ ਤੇ ਢੇਰੀ ਕਰ ਦੇ, ਮੈਂ ਚੱਕ ਕੇ ਪਾ ਲੈਣੀ ਹੈਗੀ।
ਇਹ ਕਿੰਨਾ ਭਾਰੀ ਸੀ, ਇਹ ਕਿੰਨਾ ਭਾਰੀ ਸੀ।
ਕੋਈ ਨਾ ਜੀ, ਥੈਲਾ ਕਿੰਨਾ ਗੰਦਾ ਗਾ।
ਇਹ ਕੀ ਹੁੰਦਾ?
ਤੇ ਲਿਫਾਫਾ ਦੇਖ ਲੈਂਦੇ ਜੇ ਕੋਈ ਹੈਗਾ। ਕੋਠੇ ਦੀ ਚਾਬੀ ਆਪਾਂ ਫਿਰ ਘਰੇ ਭੁੱਲ ਆਏ, ਨਹੀਂ ਉੱਥੋਂ ਮਿਲ ਜਾਂਦਾ।
ਆਪਾਂ ਆ ਗਏ ਖੇਤ ਹੁਣ ਬਾਬੇ ਦੇ ਦੀਵਾ ਲਾਉਣ ਤੇ ਸ਼ਾਮ ਦਾ ਮੱਥਾ ਟੇਕਾਂਗੇ। ਪਹਿਲਾਂ ਆਪਾਂ ਸਵੇਰ ਦਾ ਮੱਥਾ ਟੇਕ ਕੇ ਗਏ ਸੀ। ਤੇ ਆ ਜੀਰੀ ਦੇ ਆਲੇ ਦੁਆਲੇ ਉਹ ਵੱਢ ਤੇ ਵੱਢਣਗੇ ਹੁਣ,
ਵੱਢਦੇ ਹੋਣੇ।
ਤਿਆਰੀ ਹੋ ਗਈ।
ਪੁਰਾਣਾ ਖੂਹ ਸਾਡਾ ਉਰੇ ਹੁੰਦਾ ਸੀਗਾ ਇੱਥੇ।
ਤੇ ਆਪਣਾ ਖੂਹ ਸੀ
ਅੰਦਰ।
ਨਾਰਾਇਣ ਪ੍ਰਾਨ ਆਧਾਰਾ, ਹਮ ਸੰਤ ਜਨਾਰੇ ਨਾਰਾ। ਭਗਤ ਪੁਨੀਤ
ਪੱਟ ਵੱਧੇ ਕਰਕੇ
ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਦ ਜੀ ਸੰਗ ਰਖਵਾਲਾ।
ਤੇਲ ਤਾਂ ਪਾਇਆ।
ਇੱਕ ਕੰਮ ਕਰੋ, ਆ ਮੱਠੀਆਂ ਮੁੱਠੀਆਂ ਸਾਰਾ ਕੁਛ ਨਾ ਬਾਹਰ ਕੱਢ ਦੇ, ਕਿਸੇ ਕੁੱਤੇ ਮੂੰਹ 'ਚ ਪਈ ਅੰਦਰ ਹੀ ਨਹੀਂ ਜੇ ਕੁੰਡਾ ਲਾ ਦੇਣਗੇ।
ਹਾਂ, ਬਾਹਰੇ ਕੱਢ ਕੇ ਇੱਥੇ ਧਰ ਦੇਣੇ ਆ ਨਾ, ਕੁੱਤੇ ਖਾ ਲੈਣਗੇ।
ਹੋਰ ਹੂੰ।
ਪੁਰਖ ਬਦਾਤਾ, ਹਰ ਰਤ ਤਿਨਹੀ ਜਾਤਾ।
ਜੀਰੀ ਦਾ ਤਿਆਰ ਹੈ, ਤਿਆਰ ਹੈ ਜੀ, ਜਾਂਦੀ ਹੈ, ਵਿਕਦੀ ਆ। ਸੋਲਾਂ ਸੋਲਾਂ ਸਤਾਰਾਂ ਬਾਕਸਰ ਆ ਰਿਹਾ ਸਾਰਿਆਂ ਦਾ।
ਹੱਥ ਨੂੰ ਜੁਖ ਜਾਂਦੀ ਹੈ ਕਹਿੰਦੇ।
ਅੱਜ ਅੱਗੀ ਨੇ ਸਾਰਿਆਂ ਨੂੰ ਮਗਰੋਂ ਲਾਈ ਦੀ ਮੁੰਡੇ ਗਲੇ ਦਾ ਹੱਥ ਨੂੰ ਦੇ।
ਸਾਡਾ ਚਾਚਾ ਹੈਗਾ ਬਈ ਬਾਬੇ ਦੀ ਸਮਾਧ ਤੇ, ਚਾਚਾ ਵੀ ਦੀਵਾ ਲਾਉਣ ਆਇਆਗਾ।
ਉਹਨੂੰ ਤਾਂ ਕੱਢ ਲੈਂਦੇ ਬਾਰੇ।
ਕਿਹਨੂੰ ਉਹ ਤਾਂ ਅੰਦਰ ਹੀ ਬਹਿ ਗਿਆ, ਉਹ ਉਹਦਾ ਥੱਕ ਰਿਹਾਗਾ।
ਚੱਲੀਏ।
ਆ ਜਾਓ ਤਾਂ। ਆ ਬਾਬੇ ਦੇ ਬੇਰੀ ਲੱਗੀ ਹੋਈ ਨਾ, ਕੀ ਹੈ ਇਹ ਬਾ ਕਾਹਦਾ ਬੂਟਾ ਨਾ?
ਜੰਡੀ ਆ ਬਹੁਤ ਪੁਰਾਣੀ।
ਅੱਛਾ, ਜੰਡੀ ਹੈਗੀ, ਮੈਨੂੰ ਪਤਾ ਹੀ ਨਹੀਂ ਲੱਗ ਰਿਹਾ। ਆਪਾਂ ਗੁਰਦੁਆਰਾ ਸਾਹਿਬ ਆਏ ਹੋਏ ਆਂਗੇ ਮੱਥਾ ਟੇਕਣ ਬਾਬਾ ਜੀ ਦੇ, ਤੇ ਸ਼ਾਮ ਹੋ ਰਹੀ ਹੈਗੀ, ਟਾਈਮ ਹੋ ਰਿਹਾ ਹੈਗਾ, ਸੱਤ ਕੁ ਵੱਜਣ ਵਾਲੇ ਹੋ ਰਹੇ ਨੇ। ਤੇ ਆਪਾਂ ਅੰਦਰ ਮਹਾਰਾਜ ਨੂੰ ਮੱਥਾ ਟੇਕਦੇ ਹਾਂ, ਨਿਸ਼ਾਨ ਸਾਹਿਬ ਤੇ ਮੱਥਾ ਟੇਕਾਂਗੇ ਹੁਣ ਆਪਾਂ।
ਆਪਾਂ ਦੀਵੇ ਲਾ ਕੇ ਪਹੁੰਚ ਗਏ ਘਰੇ ਤੇ ਲਾਇਆ ਆਏ ਆਪਾਂ ਸਾਰੇ ਕਿਤੇ, ਟੇਕ ਆਏ ਮੱਥਾ ਬਾਬੇ ਦੇ। ਉਧਰੋਂ ਅਸੀਂ ਚਾਬੀ ਲਿਆਉਣੀ ਆ, ਚੱਕ ਲਿਆ। ਚਲੋ ਚੱਲਿਓ ਉਧਰ, ਉਧਰਲੇ ਘਰ ਦੀਵੇ ਲਾ ਕੇ ਆਉਣੇ ਆਂਗੇ। ਆਪਾਂ ਬਾਹਰਲੇ ਘਰ ਦੀਵੇ ਲਾਏ ਆਈਏ, ਫਿਰ ਇੱਧਰਲੇ ਘਰ ਲਾਵਾਂਗੇ ਆ ਕੇ। ਦੀਵੇ ਵਾਲਾ ਉਹ ਚੱਕ ਲਫਾਫਾ ਜਿਹੜਾ ਖੇਤੋਂ ਆਇਆਗਾ। ਆਏ ਹਾਏ ਲੈ, ਮੈਨੂੰ ਹੀ ਚੱਕਣਾ ਪਊਗਾ। ਆਪਣੇ ਘਰ ਦੇ ਮੂਹਰੇ ਦੇ ਬਾਬੇ ਜੀ ਦੀਆਂ ਸਮਾਧਾਂ ਤੇ ਇੱਥੇ ਵੀ ਬਹੁਤ ਮਾਨਤਾ ਹੁੰਦੀ ਹੈਗੀ। ਲੜੀਆਂ ਪਾਈਆਂ ਹੋਈਆਂ ਨੇ। ਆ ਲਾਉਂਗੀ ਮੈਨੂੰ ਲੱਗਦਾ। ਨਹੀਂ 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 ਨਹੀਂ, ਸੱਤ ਸਾਲ ਹਲ ਧੂੰਆਂ ਨਹੀਂ ਭਰਿਆ। ਇਹ ਆਪਣਾ ਇੱਧਰ ਪੁਰਾਣੇ ਘਰ ਦਾ ਪੁਰਾਣਾ ਕੋਠਾ ਗਾ ਤੇ ਇੱਥੇ ਪਾਥੀਆਂ ਪੱਥੀਆਂ ਹੋਈਆਂ ਨੇ ਤੇ ਇੱਧਰਲੇ ਘਰ ਨੇ ਆਪਾਂ ਦੀਵੇ ਲਾ ਕੇ ਜਾਂਦੇ ਆਂਗੇ। ਨੇ ਸਾਹਿਬ ਜੀ ਤੋਂ ਹੀ ਪੰਜ ਚਾਰ ਮਿੰਟ ਇੱਧਰ ਪਟਾਕੇ ਵਜਾ ਲੈਣਗੇ, ਫਿਰ ਚੱਲਦੇ ਆਪਾਂ ਦੂਜੇ ਘਰੇ।
ਉੜਨ ਖਟੋਲਾ, ਉੜਨ ਖਟੋਲਾ।
ਨਹੀਂ ਜੀ ਨਹੀਂ, ਕਾਹਲੀ ਕਰ ਰਹੇ ਹੋਗੇ ਤੁਸੀਂ,
ਮੈਂ ਮੈਂ ਭਾਗਾ ਡੈਡੀ ਰਾਮ ਦੀ ਕੁੱਤੀ।
ਕਾਹਲੀ ਹੋ ਰਹੀ ਹੈਗੀ। ਉਧਰਲੇ ਘਰ ਚੜਾ ਦਿਓ। ਨਹੀਂ ਹਾਂ, ਹੁਣ ਜੇ ਛੱਡੂ ਲੱਗਦਾਗਾ। ਚੜ ਗਿਆ, ਚੜ ਗਿਆ, ਨੀਚੇ ਡਿੱਗ ਗਿਆ। ਅੱਜ ਹਵਾ ਚੱਲ ਰਹੀ ਹੈਗੀ, ਦੀਵੇ ਉਹ ਆਗਾ ਬੁਝੀ ਜਾਂਦੇ ਨੇ ਜੇ ਚਲਾਉਣੇ ਆਗੇ ਆਪਾਂ। ਤੇ ਆਪਾਂ ਚਲਾ ਕੇ ਦੀਵੇ ਉੱਪਰਲੇ ਕੋਠੇ ਤੇ ਲਾਏ ਨੇ, ਇੱਧਰਲੇ ਤੇ ਨੇ ਉੱਤੇ ਚਵਾਰੇ ਤੇ ਲਾ ਦਾਂਗੇ। ਉਧਰਲੇ ਘਰ ਆਪਣਾ ਨਿਬੜ ਗਿਆ ਕੰਮ ਦੀਵਿਆਂ ਦਾ, ਉਧਰ ਆਪਾਂ ਟੇਕ ਆਏ ਮੱਥਾ ਸਾਰੇ ਪਾਸੇ। ਆਪਣੇ ਇੱਧਰਲੇ ਘਰ ਇਹਦੇ ਸੀ ਖੇਤ ਵੀ ਲਾਏ, ਗੁਰੂ ਘਰ ਵੀ ਜੋਤਾਂ ਲਾਏ ਤੇ ਆਪਣੇ ਘਰੇ ਵੀ ਹੋ ਗਿਆ। ਵਧੀਆ ਖੁਸ਼ੀਆਂ ਭਰੀ ਦੀਵਾਲੀ ਆਈ ਹੈਗੀ। ਪਰਮਾਤਮਾ ਸਭ ਦੀ ਵਧੀਆ ਦੀਵਾਲੀ ਲਿਆਵੇ। ਸਾਹਿਬ ਜੀ ਸਾਰਿਆਂ ਨੂੰ ਹੈਪੀ ਦੀਵਾਲੀ ਕਿਹਾ ਸੀ ਅੱਜ?
ਹਾਂ।
ਜਿਹੜਾ ਕੋਈ ਤੈਨੂੰ ਮਿਲਿਆ ਸੀ?
ਹਾਂ।
ਅੱਛਾ, ਮੰਮਾ ਨੂੰ ਤਾਂ ਕਹਿਣਾ ਭੁੱਲ ਗਿਆ, ਡੈਡੀ ਨੂੰ ਕਹਿਤਾ ਸੀ ਸਵੇਰੇ।
ਕੀਤਾ ਸੀ।
ਹਾਂ, ਮੰਮਾ ਨੂੰ ਨਹੀਂ ਕਿਹਾ, ਡੈਡੀ ਨੂੰ ਕਿਹਾ ਸੀ ਸਵੇਰੇ, ਮੈਨੂੰ ਨਹੀਂ ਕਿਹਾ ਹੈਗਾ।
ਕੀਤਾ ਸੀ। ਕੀਤਾ ਸੀ।
ਕਿਹਾ ਸੀ?
ਹਾਂ।
ਅੱਛਾ, ਨਹੀਂ ਭੁੱਲੀ ਨਹੀਂ ਹੈਗੀ, ਮੇਰੇ ਯਾਦ ਹੈਗਾ।
ਤੂੰ ਭੁੱਲ ਗਈ।
ਸਾਹਿਬਜੋਤ ਭੁੱਲ ਸਕਦਾ ਗਾ, ਮੈਨੂੰ ਇੰਨਾ ਯਾਦ ਹੈ ਵੀ ਡੈਡੀ ਡੈਡੀ ਨੂੰ ਬੋਲਿਆ ਸੀ ਹੈਪੀ ਦੀਵਾਲੀ ਉੱਠ ਕੇ। ਕੋਈ ਦੀਵਾ ਜਿਹਾ ਚੱਲਦਾ ਵਾ ਤਾਂ ਨਹੀਂ ਇੰਨਾ ਟਾਈਮ ਸਾਹਿਬਜੋਤ।
ਜੂਗਾ ਬੋਤਲ ਮੰਮੀ ਹੈ ਨਾ, ਡਿੱਗ ਜੂਗੀ ਨਾ।
ਹੂੰ ਨਹੀਂ ਡਿੱਗਦੀ, ਬਹੁਤਾ ਡਿੱਗ ਵੀ ਸਕਦੀ ਹੁੰਦੀ ਆ।
ਡਿੱਗੂਗੀ ਬੋਤਲ।
ਹਾਂ
ਡੈਡੀ, ਡਿੱਗ ਜੂਗੀ ਬੋਤਲ, ਮੇਰਾ ਸਿਰ ਭੰਨੇਗਾ।
ਹਾਂ।
ਮੇਰਾ ਡੈਡੀ ਵੀ ਡਰ ਰੱਖਦਾ। ਨਾਰੋ ਨਾਰ ਓਏ ਵਾਲਾ ਮੇਰੀ ਪਟਾਕਾ ਨਹੀਂ ਪਾਉਂਦਾ, ਇਹ ਗੱਲ ਪੱਕੀ ਆ ਮੇਰੀ। ਮੈंने ਚਲਾਤੇ ਹੋਏ ਨੇ ਦੋ ਤਿੰਨ। ਤੂੰ ਇਹ ਨਹੀਂ ਚੱਲਦਾ ਨਹੀਂ।
ਡਰਦਾ ਡੈਡੀ, ਡਰਦਾ।
ਸਾਡੇ ਦੇ ਸਾਡੇ ਦੇ ਸਾਡੇ।
ਦੇਖ ਸਮਝ ਸਮਝ ਉੱਤੇ ਤੇ ਚੱਲ ਉੱਤੇ ਅੱਗ ਲੱਗੂਗੀ, ਟੇਢਾ ਕਰੀ ਜਾਂਦਾ। ਚੱਲ ਚੱਲ।
ਓਏ ਓਏ ਲੈਣਾ ਮੰਮੀ, ਤੂੰ ਕਦੋਂ ਆਉਂਦੀ ਆ?
ਏ ਉਹ ਖੜ।
ਇਹ ਚਲੋ।
ਹਵਾ ਚੱਲ ਰਹੀ ਹੈ ਨਾ।
ਛੋਟ ਛੋਟ।
ਇਹਦਾ ਬਹੁਤ ਟਾਈਮ ਸੇ ਉਹ ਚੱਲ।
ਉੱਤੇ ਜਾ, ਉੱਧਰ ਤੋਲੇ ਜਿਆ। ਹੁਣ ਜਾ ਕੇ ਦੇਖ ਮੰਮੀ, ਤੇ ਫੁੱਕਾ ਨਾ ਮਾਰਨ ਲੱਗ ਜੇ ਜਿਵੇਂ ਕਿ ਬੰਬ ਨਾ ਮੰਨ, ਦੀਵਾਲੀ ਹੈ।
ਨਾ ਫੁੱਲ ਹੋ ਗਿਆ, ਫੁੱਲ ਲੱਗ ਰਿਹਾ ਹੁਣ।
ਨਾ ਮੰਮੀ, ਹਲੇ ਵੀ ਨਹੀਂ ਹੈਗਾ, ਹਲੇ ਵੀ ਨਹੀਂ ਪ੍ਰੋਪਰ, ਪ੍ਰੋਪਰ ਨਹੀਂ ਹੈਗਾ ਹਲੇ।
ਆਹ ਦੂਜੇ ਵਾਲੇ ਥੱਲੋਂ ਜੀ ਥੱਲੋਂ ਜੀ ਹੱਥਾਂ ਰੱਖ ਇਹਨੂੰ, ਸੇਕ ਲੱਗੇ ਨਾ।
ਮੰਮੀ, ਜਦੋਂ ਮੈंने ਹਾਂ ਕਿਹੜੀ ਆਉਂਦੀ ਆਉਂਦੀ ਸੱਦਦੀ, ਠੀਕ ਹੈ?
ਮੈਨੂੰ ਨੀ ਪਤਾ ਹੈਗਾ ਹੁਣ ਕਿਦੋਂ ਲੱਗੂਗਾ।
ਠੀਕ ਹੈ ਮੰਮੀ, ਜਦੋਂ ਮੈंने ਹਾਂ ਕਿਹੜੀ ਆਉਂਦੀ ਸੱਦਦੀ।
ਮੜਾ ਉੱਚਾ ਰੱਖ, ਉੱਚਾ ਰੱਖੋ, ਉੱਚਾ ਉੱਚਾ ਰੱਖੋ।
ਮੰਮੀ, ਹਲੇ ਨਹੀਂ, ਹਲੇ ਨਹੀਂ, ਹਲੇ ਨਹੀਂ। ਇੱਥੇ ਤੈਨੂੰ ਐਵੇਂ ਲੱਗਦਾ ਜਿਵੇਂ ਕਿ ਉੱਡਣ ਵਾਲਾ, ਮੇਰੇ ਹੱਥ ਤੋਂ ਮਾਰਦਾ ਉੱਪਰ ਦੇ ਜਾ ਰਿਹਾ ਫੇਰ।
ਦੇਖ ਮੜਾ ਜਿਹਾ।
ਸਵਾਦ ਹੈ।
ਨਾਲੇ ਹੋਰ ਪਾ ਲੂੰਗਾ।
ਜ਼ਖਮੀ ਤਾਂ ਨਹੀਂ ਹੋਇਆ? ਜ਼ਖਮੀ ਤਾਂ ਨਹੀਂ ਹੋਇਆ ਮੰਮੀ? ਜ਼ਖਮੀ ਜ਼ੀਰੋ ਪਰਸੈਂਟ, ਜ਼ੀਰੋ ਪਰਸੈਂਟ, ਜ਼ੀਰੋ ਪਰਸੈਂਟ। ਜ਼ਖਮੀ ਹੋਣ ਵਾਲਾ, ਜ਼ਖਮੀ ਹੋਣ ਵਾਲਾ, ਜ਼ਖਮੀ ਹੋਣ ਵਾਲਾ।
ਲੈ ਲਿਆ ਸੀਗਾ।
ਲੈ ਤਾਂ ਲਿਆ, ਲਗਾਣਾ ਪੜੂ। ਬਣਾ ਕੇ ਇੱਥੇ ਅੱਗ ਲਗਾ ਦੋ ਇਹਨੂੰ ਪੂਰੇ ਨੂੰ।
ਮੜੇ ਹੋਰ ਹੋਈ ਹੋਰ।
ਓਏ ਓਏ, ਗਿਆ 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 ਗਿਆ, ਬਚਾ ਲਾ ਬਚਾ ਲਾ ਬਚਾ ਲਾ ਕੋਈ।
ਟੇਡਾ
ਇਹ ਨਹੀਂ ਬਈ, ਇਹ ਤਾਂ ਕੰਮ ਫੇਲ ਹੈ।
ਆਪਾਂ ਤਾਂ ਸਾਹਿਬ ਚ ਨਹੀਂ ਆਉਂਦਾ।
ਡੈਡੀ ਤੂੰ ਫੜੀ, ਮੈਂ ਚਲਾ ਕੇ ਆਉਣਾ।
ਆ ਗਿਆ ਸਾਹਿਬ ਜੀ, ਤਾਂ ਸਾਹਿਬ ਜੀ ਤਾਂ
ਨਹੀਂ ਨਹੀਂ, ਇਹਨੂੰ ਕਿਸੇ
ਨਵਾਂ ਜਿਹਾ ਬੰਬ ਲਿਆਇਆ ਸਾਹਿਬ ਜੀ। ਓਏ, ਇਹ ਤਾਂ ਹੋਰ ਹੀ ਕੁਛ ਹੋ ਗਿਆ।
ਭੈਣ ਦੀ ਯਾਰ।
ਦੇਖੋ।
ਡੈਡੀ ਡੈਡੀ ਇਹਨੂੰ ਚਲਾ, ਡੈਡੀ ਇਹਨੂੰ ਚਲਾ ਦੇ ਭਾਈ।
ਉਹ ਵਗ ਗਿਆ ਕਿੱਡੀ ਦੂਰ। ਬਹੁਤ ਦੂਰ ਵਗ ਗਿਆ ਮੈਨੂੰ ਲੱਗਦਾ।
ਹੋ ਗਿਆ।
ਆ ਦੇਖੋ ਜੀ, ਕਿੱਡੀ ਦੂਰ ਗਿਆ ਗਾ, ਦੇਖੀ, ਦੇਖ ਤਾਂ ਲੈ। ਹੋਰ ਥੱਲੇ ਡਿੱਗ ਕੇ ਵੀ ਦੁਬਾਰੇ ਚੱਲ ਪਿਆ। ਹਾਂ।
ਇਹ ਤਾਂ ਸਿਰ ਤੋਂ ਖੜੇ।
ਹੋਰ ਸਿਰ ਝੁਕਾਉਂਦੇ ਨੇ, ਕਦੇ ਮਾਤਾ ਲక్ష్ਮੀ ਨੂੰ ਭੇਜੀ ਆਏ ਗਏ।